ਮੋਮੈਂਟ ਆਫ ਪ੍ਰਾਈਡ ਹੈ, ਸਪੈਸ਼ਲੀ bathinda ਪੁਲਿਸ ਨੇ ਸਾਡੀ ਜਿਹੜੀ PCR ਦੇ ਮੁਲਾਜ਼ਮ ਮੇਰੇ ਨਾਲ ਖੜੇ ਆ ਚਾਰੋਂ, ਇਹਨਾਂ ਚਾਰਾਂ ਨੂੰ CM ਸਾਹਿਬ ਨੇ ਆਪ ਬੁਲਾ ਕੇ ਬਹੁਤ ਜ਼ਿਆਦਾ ਇਹਨਾਂ ਦੀ ਪਿੱਠ ਥਪਥਪਾਈ, ਇਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਤੇ ਨਾਲ ਨਾਲ ਜਿਹੜਾ 15 ਅਗਸਤ ਨੂੰ ਜਿਹੜੇ ਆਪਣੀ ਆਊਟਸਟੈਂਡਿੰਗ ਪਰਫਾਰਮੈਂਸ ਕਰਦੇ ਆ, ਉਹਨਾਂ ਦਾ CM ਰਕਸ਼ਕ ਪਦਕ ਵੀ ਇਹਨਾਂ ਨੂੰ ਦੇਣ ਦਾ ਐਲਾਨ ਕੀਤਾ ਹੈ। ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਪਰਸੋਂ bathinda 'ਚ ਇੱਕ ਗੱਡੀ ਨਹਿਰ 'ਚ ਡੁੱਬਣ ਲੱਗੀ ਸੀਗੀ ਤੇ ਸਾਡੀ ਜਿਹੜੀ PCR team ਮੌਕੇ ਤੇ ਖੜੀ ਸੀਗੀ, ਉਹਨਾਂ ਨੂੰ ਇੱਕ ਰਾਹਗੀਰ ਨੇ ਆ ਕੇ ਦੱਸਿਆ ਕਿ ਨੇੜੇ ਹੀ ਇੱਕ ਗੱਡੀ ਡੁੱਬ ਰਹੀ ਹੈ, ਤੇ ਇਹਨਾਂ ਨੇ ਇਮੀਡੀਏਟਲੀ ਵਿਦਇਨ 2 to 3 minutes ਇੱਥੇ ਮੌਕੇ ਤੇ ਪਹੁੰਚ ਗਏ ਤੇ ਜਿਹੜੇ ਲੋਕਲ ਲੋਕ ਵੀ ਉਹਦੇ 'ਚ ਤੁਸੀਂ ਦੇਖਿਆ ਹੋਣਾ ਹੈ, ਕੁਝ ਰਾਹਗੀਰਾਂ ਨੇ ਵੀ ਛਾਲ ਮਾਰ ਕੇ ਉਹਨਾਂ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ। ਇਹਦੇ ਨਾਲ ਸਾਡੇ ਦੋ ਮੁਲਾਜ਼ਮ ASI Narinder Singh ਔਰ ਸੀਨੀਅਰ ਕਾਂਸਟੇਬਲ ਜਸਵੰਤ ਸਿੰਘ, ਜਿਨ੍ਹਾਂ ਚੋਂ ਜਸਵੰਤ ਸਿੰਘ ਨੂੰ ਸਵਿਮਿੰਗ ਆਂਦੀ ਵੀ ਨਹੀਂ, but despite that he also dived into the canal। ਔਰ ਜਿਹੜੇ ASI Rajinder Singh ਔਰ ਸੀਨੀਅਰ ਲੇਡੀ ਕਾਂਸਟੇਬਲ ਹਰਪਾਲ, ਇਹਨਾਂ ਨੇ ਬਾਹਰੋਂ ਆਪਣੀ ਜਿਹੜੀ ਸਾਡੀ PCR ਦੀ ਗੱਡੀ 'ਚ ਇਹਨਾਂ ਨੇ ਰੱਸਾ ਵਗੈਰਾ ਰੱਖਿਆ ਸੀ, ਉਹਨੂੰ ਯੂਜ਼ ਕਰਦੇ ਹੋਏ ਐਜ਼ ਅ ਟੀਮ ਵਰਕ ਉਸ ਗੱਡੀ 'ਚ ਜਿੰਨੇ ਵੀ ਸਵਾਰ ਸੀਗੇ, ਉਹਨਾਂ ਸਾਰਿਆਂ ਨੂੰ ਇਹਨਾਂ ਨੇ safely with the help of public evacuate ਕੀਤਾ, ਲੋਕਲ NGO ਦੀ ਸਹਾਇਤਾ ਦੇ ਨਾਲ ਸਿਵਲ ਹਸਪੀਟਲ ਪਹੁੰਚਾਇਆ। ਉਹਦੇ 'ਚ ਪੰਜ ਛੋਟੇ ਛੋਟੇ ਬੱਚੇ ਸੀਗੇ, ਦੋ ਲੇਡੀ ਸੀ, ਦੋ ਜੈਂਟਸ ਸੀਗੇ, which are who all are safe. So ਇਹਨਾਂ ਦੀ ਮੁਸਤੈਦੀ, ਇਹਨਾਂ ਦੀ ਸੈਂਸ ਆਫ ਡਿਊਟੀ ਔਰ ਲੋਕਾਂ ਦੀ ਮਦਦ ਦੇ ਨਾਲ ਇੱਕ ਬੜਾ ਵੱਡਾ ਹਾਦਸਾ ਜੋ ਉਸ ਦਿਨ ਵਾਪਰ ਜਾਣਾ ਸੀ, ਉਹ ਟਲ ਗਿਆ। ਸੋ ਇਸ ਚੀਜ਼ ਨੂੰ ਦੇਖਦੇ ਹੋਏ ਨਾ ਸਿਰਫ ਸਾਡੇ bathinda ਦੇ ਲੋਕਾਂ ਨੇ ਬਹੁਤ ਐਪਰੀਸ਼ੀਏਟ ਕੀਤਾ ਕਿ ਸਾਡੇ ਮਾਨਯੋਗ DGP sir ਨੇ ਵੀ ਕੱਲ ਇਹਨਾਂ ਚਾਰਾਂ ਨੂੰ DGP ਕਮੈਂਡੇਸ਼ਨ ਡਿਸਕ ਔਰ 25,000 ਕੈਸ਼ ਅਵਾਰਡ ਈਚ ਨਾਲ ਸਨਮਾਨਿਤ ਕੀਤਾ ਤੇ CM ਸਾਹਿਬ ਵੱਲੋਂ ਸਾਨੂੰ ਅੱਜ CM residence ਤੇ ਬੁਲਾ ਕੇ ਸਾਡੀ ਟੀਮ ਨੂੰ ਬਹੁਤ ਜ਼ਿਆਦਾ ਹੌਸਲਾ ਅਫਜ਼ਾਈ ਕੀਤੀ ਤੇ ਜਿਵੇਂ ਮੈਂ ਪਹਿਲਾਂ ਦੱਸਿਆ, ਇਹਨਾਂ ਨੂੰ 15 ਅਗਸਤ ਨੂੰ ਵੀ ਸਨਮਾਨਿਤ ਕੀਤਾ ਜਾਏਗਾ। So I thank the media fraternity also, ਜਿਨ੍ਹਾਂ ਨੇ ਸਾਡੇ ਇਹਨਾਂ ਜਿਹੜੇ ਕਰਮਚਾਰੀ ਤੇ ਨਾਲ ਕੁਝ ਪਬਲਿਕ ਦੇ ਪ੍ਰਾਈਵੇਟ ਵਿਅਕਤੀਆਂ ਨੂੰ ਵੀ ਤੁਹਾਡੇ ਥਰੂ ਪੂਰੇ punjab 'ਚ ਇਹਨਾਂ ਦੀ ਇਸ ਕਾਰਗੁਜ਼ਾਰੀ ਦੀ ਬੜੀ ਸ਼ਲਾਘਾ ਹੋ ਰਹੀ ਹੈ, and I hope it sends a good message to our rest of police personnel also ਕਿ ਜਦੋਂ ਤੁਸੀਂ ਸੈਂਸ ਆਫ ਡਿਊਟੀ ਆਪਣੀ ਪ੍ਰੋਫੈਸ਼ਨਲੀ ਨਿਭਾਉਂਦੇ ਹੋ ਤਾਂ ਐਵਰੀਬਾਡੀ ਐਕਨੋਲੇਜਸ it.
Ma'am, punjab police ਦੇ ਹੌਸਲਿਆਂ ਦੀ ਪਹਿਲਾਂ ਵੀ ਕਈ ਮਿਸਾਲਾਂ ਸਾਹਮਣੇ ਆਈਆਂ ਨੇ। ਇਹ ਵੀ ਇੱਕ ਹੌਸਲੇ ਦੀ ਮਿਸਾਲ ਸੀ, ਸੂਝ-ਬੂਝ ਦੀ ਮਿਸਾਲ ਸੀ।
ਹਾਂਜੀ,
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਸ ਪੂਰੇ
ਮੈਨੂੰ ਜੀ ਬਹੁਤ ਮਾਣ ਹੈ ਆਪਣੀ ਟੀਮ ਤੇ ਕਿ ਉਹਨਾਂ ਦੇ ਸਦਕੇ ਅੱਜ ਮੈਂ ਵੀ CM ਸਾਹਿਬ ਨੂੰ ਆਪਣੀ ਟੀਮ ਨਾਲ ਮਿਲੀ। ਸੋ ਐਦਾਂ ਹੀ ਮੌਕਾ ਬਾਕੀ SSPs ਨੂੰ ਵੀ ਮਿਲੇ ਕਿ ਉਹਨਾਂ ਦੀ ਟੀਮ ਇਸ ਤਰ੍ਹਾਂ ਦਾ ਕੰਮ ਕਰੇ, ਜੋ ਬਿਲਕੁਲ ਅਨਐਕਸਪੈਕਟਡ, ਸਾਨੂੰ ਵੀ ਨਹੀਂ ਸੀਗਾ ਕਿ ਅਸੀਂ ਸਾਰਿਆਂ ਨੂੰ ਐਦਾਂ ਸੇਵ ਕਰ ਲਾਂਗੇ, because we were thinking of calling NDRF also, but hats off to all of them ਕਿ ਅੱਜ ਅਸੀਂ ਸਾਰੇ ਇੱਥੇ ਚੰਡੀਗੜ੍ਹ ਆ ਕੇ ਤੁਹਾਡੇ ਸਾਹਮਣੇ ਖੜੇ ਹਾਂ।
ਗੱਲਬਾਤ ਕੀ ਕੁਛ ਹੋਈ, ਸ਼ੇਅਰ ਕਰਨਾ ਚਾਹੋਗੇ?
ਹਾਂਜੀ, CM ਸਾਹਿਬ ਨੇ ਮੈਨੂੰ ਸਾਰੇ ਸੀਕੁਐਂਸ ਪੁੱਛੇ, ਫਿਰ ਇਹਨਾਂ ਚਾਰਾਂ ਮੁਲਾਜ਼ਮਾਂ ਨੂੰ ਪੁੱਛਿਆ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ, ਕਿਵੇਂ ਕਿਵੇਂ ਕੀਤਾ, ਤੇ ਮੈਨੂੰ ਇਹ ਵੀ ਕਿਹਾ ਕਿ ਤੁਸੀਂ ਅੱਗੇ ਤੋਂ ਆਪਣੇ ਮੁਲਾਜ਼ਮਾਂ ਨੂੰ ਹੋਰ ਵੀ ਸੇਫਟੀ ਇਕਵਿਪਮੈਂਟ ਦਿਓ। ਜਿਵੇਂ ਮੈਂ ਦੱਸਿਆ ਕਿ ਜਸਵੰਤ ਨੂੰ ਸਵਿਮਿੰਗ ਨਹੀਂ ਆਉਂਦੀ, ਡਿਸਪਾਈਟ that ਇਹਨੇ ਛਾਲ ਮਾਰੀ, ਤਾਂ ਸਰ ਨੇ ਕਿਹਾ ਕਿ ਕੋਸ਼ਿਸ਼ ਕਰੋ ਕਿ ਇਹਨਾਂ ਨੂੰ ਸਵਿਮਿੰਗ ਵਾਲੇ ਬੰਦੇ ਹੋਣ, ਬਟ I told ਹਿਮ ਕਿ ਦੂਜੇ ਨੂੰ ਆਉਂਦੀ ਸੀ, ਇਹਨੂੰ ਵੀ ਮਤਲਬ ਹੌਸਲਾ was the biggest thing that He saved others, not just himself. ਤੇ ਸਰ ਨੇ ਇਹੀ ਕਿਹਾ ਕਿ ਤੁਸੀਂ ਜਦੋਂ ਪੁਲਿਸ 'ਚ ਤੁਹਾਨੂੰ ਨੌਕਰੀ ਮਿਲਦੀ ਹੈ ਤੇ ਇੱਕ ਸੈਂਸ ਆਫ ਡਿਊਟੀ ਦਾ ਤੁਸੀਂ ਓਥ ਲੈਂਦੇ ਹੋ, ਸੋ ਤੁਸੀਂ ਇਹਨੂੰ ਪੂਰਾ ਆਪਣਾ ਫਰਜ਼ ਬਾਖੂਬੀ ਨਿਭਾਇਆ ਹੈ ਔਰ ਇਸੇ ਤਰ੍ਹਾਂ ਉਹਨਾਂ ਨੇ ਸਿਰਫ ਹੌਸਲਾ ਅਫਜ਼ਾਈ ਕੀਤੀ ਤੇ ਸਾਡੀ ਪਿੱਠ ਥਪਥਪਾਈ।
ਠੀਕ।
ਇੱਕ ਮੈਡਮ, ਉੱਥੇ ਵੀ ਕੁਝ ਵੀਡੀਓਜ਼ ਆਈਆਂ ਜਾਂ ਕੁਝ ਫੋਟੋਜ਼ ਆਈਆਂ ਨੇ, ਇੱਕ ਜਿਹੜਾ ਕਾਵੜੀਆ ਲੜਕਾ
ਬਹੁਤ।
ਹਾਂਜੀ।
ਸੀਗਾ, ਉਹਨੂੰ ਲੈ ਕੇ ਉਹਨੂੰ ਤੁਸੀਂ ਆਇਡੈਂਟੀਫਾਈ ਕਰ ਲਿਆ ਕਿੱਥੇ ਆ ਉਹ?
ਹਾਂਜੀ, ਉਹ ਜੀ ਕਿਸ਼ਨ ਨਾਂ ਦਾ ਕਾਵੜੀਆ ਹੈ। ਉਹ ਮੇਰੀ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਹੈ, ਉਹਨਾਂ ਨੇ ਉਹਨੂੰ, ਸ਼ਾਇਦ ਉਹ ਕੱਲ ਪਰਸੋਂ ਅਵੇਲੇਬਲ ਨਹੀਂ ਸੀ, ਬੁਲਾਇਆ ਵੀ ਹੈ। ਤੇ ਨਾਲ ਨਾਲ ਅੱਜ ਇੱਕ ਹੋਰ ਵੀ ਇੱਕ ਸਰਦਾਰ ਲੜਕਾ, ਹੀ is also saying ਕਿ ਆਈ ਵਾਸ there. ਸਾਨੂੰ ਪ੍ਰਾਈਵੇਟ ਵਿਅਕਤੀਆਂ ਦੇ ਨਾਂ ਤਾਂ ਨਹੀਂ ਪਤਾ, ਪਰ ਸਾਡੇ ਮੁਲਾਜ਼ਮਾਂ ਦੇ ਸਾਨੂੰ ਪਤਾ ਹੈ, ਸੋ ਉਹਦੀ they are identified. But ਮੈਂ CM ਸਾਹਿਬ ਨੂੰ ਵੀ ਦੱਸਿਆ, they will all be honoured because ਇਹ ਇੱਕ ਹਿਊਮੈਨੀਟੇਰੀਅਨ ਕੰਮ ਹੈ, ਇਹਦੇ 'ਚ ਸਾਡੀ ਕੋਈ ਕ੍ਰੈਡਿਟ ਲੈਣ ਦਾ ਜਾਂ ਇਸ ਤਰ੍ਹਾਂ ਦਾ ਕੁਝ ਨਹੀਂ ਹੈ, ਬਟ
ਕਿਉਂਕਿ ਤੁਹਾਡੇ ਤੇ ਸਰਵਿਸ ਦਾ ਪਾਰਟ ਸੀ ਕਿ ਏਡੀ ਵੱਡੀ ਇਹਨਾਂ ਨੇ ਚਲੋ ਬਹੁਤ ਵੱਡਾ ਕੰਮ ਕੀਤਾ, ਬਟ ਉਹ ਇੱਕ ਸਿਵਲੀਅਨ ਦੇ ਲਈ ਬਹੁਤ ਵੱਡੀ ਚੀਜ਼ ਹੈ।
ਹਾਂਜੀ, ਯੈਸ, ਹਾਂਜੀ, ਉਹਦਾ ਨਾਂ ਜੀ ਕਿਸ਼ਨ ਪਤਾ ਲੱਗਿਆ, ਬਟ I think DC ਸਾਹਿਬ ਨੇ ਉਹਨੂੰ ਬੁਲਾ ਵੀ ਲਿਆ ਮੰਡੇ ਜਾਂ ਟਿਊਜ਼ਡੇ।
ਤੁਸੀਂ ਰਿਕਮੈਂਡ ਕਰੋ।
Thank you.